ਸਾਰਗ ਮਹੱਲਾ ਪੰਜਵਾ। ਲਾਲ ਲਾਲ ਮੋਹਨ ਗੋਪਾਲ ਤੂ।
ਲਾਲ ਲਾਲ, ਇਥੇ ਵਿਸਰਾਮ। ਮੋਹਨ ਗੋਪਾਲ ਤੂੰ।
ਹ ਕੀਟ ਹਸਤ ਪਾਖਾਨ ਜੰਤ ਸਰਬ ਮੈਂ ਪ੍ਰਤਪਾਲ ਤੂ। ਰਹਾਉ।
ਇਹ ਸਰਬ ਮੈਂ ਮੈਂ ਉਚਾਰਨ ਕਰਨਾ ਹੈ।
ਨਹਿ ਦੂਰ ਪੂਰ ਹਜੂਰ ਸੰਗੇ।
ਨਹਿ ਦੂਰ, ਇਥੇ ਵਿਸਰਾਮ। ਪੂਰ ਹਜੂਰ ਸੰਗੇ।
ਸੁੰਦਰ ਰਸਾਲ ਤੂ।
ਸੁੰਦਰ ਰਸਾਲ ਤੂੰ।
ਸੁੰਦਰ ਰਸਾਲ ਤੂ। ਨਹਿ ਬਰਨ ਬਰਨ ਨਹਿ ਕੁਲ ਹੈ ਕੋਲ।
ਹਾਂ, ਕੋਲ ਹੈ ਕੋਲ, ਪੋਲਾ ਬੋਲਣਾ।
ਨਾਨਕ ਪ੍ਰਭ ਕਿਰਪਾਲ ਤੂ।
ਹਾਂ, ਇਹ ਤੂੰ ਸਾਰੇ ਪਦ ਨਖੇਰ ਕੇ ਪੜਨੇ ਹਨ, ਇਉਂ ਨਹੀਂ ਕਹਿਣਾ ਕਿਰਪਾਲ ਤੂੰ ਰਸਾਲ ਤੂੰ ਹੈ, ਕਿਰਪਾਲ ਤੂੰ। ਸਾਰਗ ਮਹੱਲਾ ਪੰਜਵਾ। ਕਰਤ ਕੇਲ ਵਿਖੈ ਮੇਲ ਚੰਦਰ ਸੂਰ ਮੋਹੇ। ਉਪਜਤਾ ਵਿਕਾਰ ਦੁੰਦਰ ਨੌਪਰੀ ਝੁਨੰਤਕਾਰ ਸੁੰਦਰ। ਅਨੇਕ ਭਾਵ ਕਰਤ ਫਿਰਤ ਬਿਨ ਗੋਪਾਲ ਧੋਹੇ। ਇਹ ਵਿਸਰਾਮ ਬਹੁਤ ਮਹਿੰਗਾ ਵਿਸਰਾਮ ਹੈ, ਧਿਆਨ ਨਾਲ ਪਾਠ ਦਾ ਉਚਾਰਨ ਵੀ ਸ਼ੁੱਧ ਕਰਨਾ ਹੈ। ਉਪਜਤਾ ਵਿਕਾਰ ਦੁੰਦਰ, ਇੱਥੇ ਠਮਕ ਹੈ। ਨੌਪਰੀ, ਇਹ ਨੋਪਰੀ ਨਹੀਂ ਕਹਿਣਾ, ਨੌਪਰੀ ਝੁਨੰਤਕਾਰ, ਇਸ ਨੂੰ ਝੁਨਤਕਾਰ ਨਹੀਂ ਕਹਿਣਾ। ਆਮ ਪਾਠੀ ਸਿੰਘ ਝੁਨਤਕਾਰ ਪੜ ਜਾਂਦੇ ਹਨ, ਨੰਨੇ ਉੱਤੇ ਟਿੱਪੀ ਹੈ, ਝੁਨੰਤਕਾਰ ਸੁੰਦਰ, ਇੱਥੇ ਵਿਸਰਾਮ ਹੈ। ਇਸ ਨੂੰ ਅਨਿਕ ਨਹੀਂ ਕਹਿਣਾ, ਥੋੜਾ ਜਿਹਾ ਕੱਸ ਕੇ। ਅਨਿਕ ਭਾਵ ਕਰਤ ਫਿਰਤ, ਇੱਥੇ ਠਮਕ। ਬਿਨ ਗੋਪਾਲ ਧੋਹੇ। ਰਹਾਉ। ਤੀਨੇ ਪੌਨੇ ਲਪਟਾਏ ਰਹੀ, ਕਾਚ ਕਰਮ ਨਾ ਜਾਤ ਸਹੀ। ਉਨਮਤ ਅੰਧ ਧੰਦ ਰਚਿਤ, ਜੈਸੇ ਮਹਾਸਾਗਰ ਹੋਹੇ। ਇਹ ਵੀ ਵਿਸਰਾਮ। ਤੀਨੇ ਤੀਨ ਪੌਨੇ ਤੀਨ ਪੌਨੇ ਲਪਟਾਏ ਰਹੀ, ਇੱਥੇ ਠਮਕ। ਕਾਚ ਕਰਮ ਨਾ ਜਾਤ ਸਹੀ, ਇੱਥੇ ਵਿਸਰਾਮ ਹੈ। ਉਨਮਤ ਅੰਧ ਧੰਦ ਰਚਿਤ, ਇੱਥੇ ਠਮਕ। ਜੈਸੇ ਮਹਾਸਾਗਰ ਹੋਹੇ। ਉਧਰੇ ਹਰ ਸੰਤ ਦਾਸ, ਕਾਟ ਦੀਨੀ ਜਾਮ ਕੀ ਫਾਸ।
ਉਧਾਰੇ ਪੜ੍ਹਨੇ।
ਹਾਂ, ਉਧਾਰੇ ਨਹੀਂ ਹੈ, ਉਧਰੇ ਹੈ ਜੀ।
ਉਧਰ ਇਹ ਤੇ ਲਿਖਿਆ ਪਹਿਲਾਂ ਦੱਸ ਦੱਸਿਆ ਨਾ ਪਾਠ ਬਹੁਤ।
ਨਹੀਂ, ਉਧਰੇ ਪਾਠ ਹੀ ਹੈ। ਉਧਰੇ ਹਰ ਸੰਤ ਦਾਸ, ਕਾਟ ਦੀਨੀ ਜਾਮ ਕੀ ਫਾਸ।
ਪਤਿਤ ਪਾਵਨ ਨਾਮ ਜਾ ਕੋ ਸਿਮਰ ਨਾਨਕ ਓਹੇ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਸਾਰੰਗ ਮਹੱਲਾ ਨਾਵਾ।
ਨਾਵਾ ਹੀ ਉਚਾਰਨ ਕਰਨਾ।
ਹਰ ਬਿਨ ਤੇਰੋ ਕੋ ਨਾ ਸਹਾਈ, ਕਾਂ ਕੀ ਮਾਤ ਪਿਤਾ ਸੁਤ ਬਨਤਾ, ਕੋ ਕਾਹੂ ਕੋ ਭਾਈ। ਰਹਾਉ।
ਕਾਂ ਕੀ ਮਾਤ ਪਿਤਾ ਸੁਤ ਬਨਿਤਾ, ਇੱਥੇ ਵਿਸਰਾਮ। ਕੋ ਕਾਹੂ ਕੋ ਭਾਈ।
ਰਹਾਉ। ਧਨ ਧਰਣੀ ਅਰ ਸੰਪਤ ਸਗਰੀ, ਜੋ ਮਾਨਿਓ ਅਪਨਾਈ। ਤਨ ਛੂਟੈ ਕਛ ਸੰਗ ਨਾ ਚਾਲੈ, ਕਹਾ ਤਾਹਿ ਲਪਟਾਈ। ਦੀਨ ਦਿਆਲ ਸਦਾ ਦੁਖ ਭੰਜਨ, ਤਾਸਿਉ ਰੋਚਨਾ ਵਡਾਈ ਵਡਾਈ।
ਵਢਾਈ। ਹਾਂ, ਢੱਡੇ ਨਾਲ।
ਨਾਨਕ ਕਹਿਤ ਜਗਤ ਸਭ ਮਿਥਿਆ, ਜਿਉ ਸੁਪਨਾ ਰੈਨਾਈ।
ਸਾਰੰਗ ਮਹੱਲਾ ਨਾਵਾ। ਕਹਾ ਮਨ ਵਿਖਿਆ ਸਿਓ ਲਪਟਾਹੀ, ਯਾ ਜਗ ਮਹਿ ਕੋ ਰਹਿ ਨ ਪਾਵੈ।
ਇਹ ਯਾ ਜਗ ਮੈਂ ਪਾਠ ਹੈ ਪੁਰਾਤਨ ਸਰੂਪਾਂ 'ਚ, ਵਿਆਕਰਨ ਦੇ ਨਿਯਮਾਂ ਅਨੁਸਾਰ ਇੱਥੇ ਮਹਿ ਬਣਾਇਆ ਗਿਆ ਹੈ, ਪਰ ਮੈਂ ਪਾਠ ਹੈ। ਯਾ ਜਗ ਮੈਂ ਕੋ ਰਹਿ ਨ ਪਾਵੈ।
ਯਾ ਜਗ ਮੈਂ ਕੋ ਰਹਿਣ ਨ ਪਾਵੈ, ਇਕ ਆਵਹਿ ਇਕ ਜਾਹੀ। ਰਹਾਉ। ਕਾਂ ਕੋ ਤਨ ਧਨ ਸੰਪਤ ਕਾਂ ਕੀ,
ਕਾਂ ਕੋ ਤਨ ਧਨ ਸੰਪਤ ਕਾਂ ਕੀ,
ਕਾ ਸਿਓ ਨੇਹੁ ਲਗਾਹੀ।
ਹਾਂ, ਇਹ ਲਗਾਹੀ ਬੋਲਣਾ, ਕਈ ਵਾਰ ਅਣਜਾਣ ਪੁਣੇ ਚ ਲਗਾਈ ਬੋਲ ਜਾਂਦੇ ਹਨ, ਈੜੀ ਲਾ ਜਾਂਦੇ ਹਨ, ਪਰ ਹਾਹਾ ਹੈ। ਕਾਸਿਓ ਨੇਹੁ ਲਗਾਈ, ਇਹ ਪਦ ਨੂੰ ਧਿਆਨ ਨਾਲ ਬੋਲਣਾ। ਕਾਂ ਕੋ ਕਾਸਿਓ ਇਸ ਤਰ੍ਹਾਂ ਬੋਲਣਾ, ਨਾ ਕਾਂਕੋ ਕਹਿਣਾ, ਨਾ ਕਾਸਿਓ ਇਕੱਠਾ ਨਹੀਂ ਕਹਿਣਾ, ਲਮਕਾ ਕੇ ਬੋਲਣਾ ਹੈ ਸੰਬੰਧਕ।
ਜੋ ਦੀਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਸ਼ਾਹੀ। ਤਾਜ ਅਭਿਮਾਨ ਸਰਨ ਸੰਤਨ ਗਹ, ਮੁਕਤ ਹੋਹਿ ਛੇਨ ਮਾਹੀ। ਜਨ ਨਾਨਕ ਭਗਵੰਤ ਭਜਨ ਬਿਨ, ਸੁਖ ਸੁਪਨੈ ਭੀ ਨਾਹੀ।
ਸਾਰੰਗ ਮਹੱਲਾ ਨਾਵਾ। ਕਹਾ ਨਰ ਆਪਣੋ ਜਨਮ ਗਵਾਵੈ, ਮਾਇਆ ਮਾਦ ਵਿਖਿਆ ਰਸ ਰਚਿਓ, RAM ਸਰਨ ਨਹੀਂ ਆਵੈ। ਰਹਾਉ। ਇਹੋ ਸੰਸਾਰ ਸਗਲ ਹੈ ਸੁਪਨੋ, ਦੇਖ ਕਹਾ ਲੋਭਾਵੈ। ਜੋ ਉਪਜੈ ਸੋ ਸਗਲ ਬਿਨਾਸੈ।
ਸੋ ਜੋ ਉਪਜੈ ਸੋ ਸਗਲ ਬਿਨਾਸੈ।
ਰਹਿਣ ਜੋ ਉਪਜੈ ਸੋ ਸਗਲ ਬਿਨਾਸੈ, ਰਹਿਣ ਨਾ ਕੋਊ ਪਾਵੈ। ਮਿਥਿਆ ਤਨ ਸਾਚੋ ਕਰ ਮਾਨਿਓ, ਇਹ ਬਿਧ ਆਪ ਬੰਧਾਵੈ। ਜਨ ਨਾਨਕ ਸੋ ਜਨ ਮੁਕਤਾ, ਆਰਾਮ ਭਜਨ ਚਿਤ ਲਾਵੈ।
ਇਹ ਜਨ ਹੀ ਪਾਠ ਹੈ, ਸੋ ਜਨ ਮੁਕਤਾ। ਕਿਤੇ ਕਿਤੇ ਜਗ ਪਾਠ ਵੀ ਆਇਆ ਹੈ, ਪਰ ਜਨ ਪਾਠ ਹੈ। ਸਾਰੰਗ ਮਹੱਲਾ ਨਾਵਾ। ਮਨ ਕਰ ਕਬਹੂ ਨ ਹਰ ਗੁਣ ਗਾਇਓ। ਇਹ ਮਨ ਕਰ, ਇੱਥੇ ਵਿਸਰਾਮ। ਕਬਹੂ ਨ ਹਰ ਗੁਣ ਗਾਇਓ। ਵਿਖਿਆ ਸਾਕਤ ਰਹਿਓ ਨਿਸ ਬਾਸੁਰ, ਕੀਨੋ ਆਪਣੋ ਭਾਇਓ। ਰਹਾਉ। ਗੁਰ ਉਪਦੇਸ਼ ਸੁਨਿਓ ਨਹਿ ਕਾਨਨ, ਪਰਦਾਰਾ ਲਪਟਾਇਓ। ਪਰ ਨਿੰਦਾ ਕਾਰਨ ਬਹੁ ਧਾਵਤ, ਸਮਝਿਓ ਨਹਿ ਸਮਝਾਇਓ। ਇਹ ਸਮਝਿਓ ਨਹਿ, ਇੱਥੇ ਥੋੜਾ ਰੋਕ ਕੇ ਬੋਲਣਾ, ਕਿਉਂ ਨਹੀਂ ਕਹਿ ਦੇਣਾ ਸਮਝਿਓ ਨਹਿ ਸਮਝਾਇਓ, ਇਸ ਤਰ੍ਹਾਂ ਨਹੀਂ, ਸਮਝਿਓ ਨਹਿ ਸਮਝਾਇਓ। ਕਹਾ ਕਹੋ ਮੈਂ ਆਪਣੀ ਕਰਨੀ, ਜਿਹ ਬਿਧ ਜਨਮ ਗਵਾਇਓ। ਕਹਿ ਨਾਨਕ ਸਭ ਔਗਨ ਮੋਹ ਮੈਂ, ਰਾਖ ਲੇਹੁ ਸਰਨਾਇਓ।
ਮਹਿ।
ਇਹ ਪਾਠ ਕਹਿ ਨਾਨਕ ਸਭ ਔਗਨ ਮੋਹ ਮੈਂ ਪਾਠ ਹੈ, ਪੋਥੀਆਂ 'ਚ ਮਹਿ ਛਪਿਆ ਹੈ। ਇਹ ਵੀ ਵਿਆਕਰਣ ਦੇ ਨਿਯਮਾਂ ਅਨੁਸਾਰ ਇਸ ਪਾਠ ਨੂੰ ਵੀ ਬਦਲਿਆ ਗਿਆ ਹੈ, ਮਹਿ ਕਰ ਦਿੱਤਾ ਹੈ, ਪਰੰਤੂ ਪ੍ਰਾਤਨ ਸਰੂਪਾਂ 'ਚ ਪਾਠ ਮੈਂ ਪਾਠ ਹੈ। ਕਹਿ ਨਾਨਕ, ਕਹਿ ਨਾਨਕ ਸਭ ਔਗਨ ਮੋਹ ਮੈਂ, ਰਾਖ ਲੇਹੁ ਸਰਨਾਇਓ।
ਰਾਗ ਸਾਰਗ ਅਸ਼ਟਪਦੀਆ ਮਹੱਲਾ ਪਹਿਲਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਬਿਨ ਕਿਉ ਜੀਵਾ ਮੇਰੀ ਮਾਈ, ਜੈ ਜਗਦੀਸ਼ ਤੇਰਾ ਜਸ ਜਾਚੋ।
ਜੈ ਜਗਦੀਸ਼, ਇਸ ਨੂੰ ਸੁੱਧ ਕਰ ਭਾਈ, ਤੂੰ ਜਗਦੀਸ਼ ਕਹਿਣਾ, ਜਗਦੀਸ਼ ਨਹੀਂ ਕਹਿਣਾ।
ਜਗਦੀਸ਼ ਜਗਦੀਸ਼।
ਜੈ ਜਗਦੀਸ਼ ਤੇਰਾ ਜਸ ਜਾਚੋ।
ਮੈਂ ਹਰ ਬਿਨ ਰਹਿਣ ਨਾ ਜਾਈ।
ਮੈਂ ਹਰ ਬਿਨ ਰਹਿਣ ਨਾ ਜਾਈ। ਜਿੱਥੇ ਮੈਂ ਮੇਰੇ ਦਾ ਵਾਚਕ ਹੈ ਉੱਥੇ ਨਾਸਕੀ ਬੋਲਿਆ ਜਾਏਗਾ, ਕਿਉਂਕਿ ਮੰਮਾ ਹੈ ਹੀ ਨਾਸਕੀ ਅੱਖਰ। ਪਰ ਜਿੱਥੇ ਵਿੱਚ ਦਾ ਵਾਚਕ ਆ ਜੇ, ਜਿਵੇਂ ਪਿੱਛੇ ਪਾਠਾਂ ਚ ਆਇਆ ਮੋ ਮੈਂ, ਇਹ ਇੱਥੇ ਅਰਥ ਹੈ ਵਿੱਚ, ਇਸ ਕਰਕੇ ਇੱਥੇ ਨਾਸਕੀ ਨਹੀਂ ਬੋਲਿਆ ਜਾਂਦਾ ਹੈ। ਇੱਥੇ ਜਾਂ ਜਿੱਥੇ ਰੂਪ ਦਾ ਆ ਜਾਂਦਾ ਜਾਂ ਕਰੁਣਾ ਮੈਂ, ਸਰਬ ਮੈਂ, ਇਹ ਰੂਪ ਇਸੇ ਤਰ੍ਹਾਂ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਆਉਂਦਾ ਹੈ, ਪੋਖਤ ਹੈ, ਜਲ ਮੈਂ, ਥਲ ਮੈਂ, ਪਲ ਮੈਂ। ਉੱਥੇ ਵੀ ਮੈਂ ਜਿਹੜਾ ਸ਼ਬਦ ਹੈ ਉਹ ਵਿੱਚ ਦਾ ਵਾਚਕ ਹੈ, ਉੱਥੇ ਨਹੀਂ, ਉੱਥੇ ਵੀ ਮੈਂ ਨਹੀਂ ਕਹਿਣਾ, ਇਸ ਕਰਕੇ ਧਿਆਨ ਨਾਲ ਬੋਲਣਾ ਹੈ।
ਜੈ ਜਗਦੀਸ਼ ਜਗਦੀਸ਼ ਤੇਰਾ ਜਸ ਜਾਚੋ, ਮੈਂ ਮੈਂ ਹਰ ਬਿਨ ਰਹਿਣ ਨਾ ਜਾਈ।
ਪਹਿਲਾਂ ਵੀ ਦੱਸਿਆ ਇਹ ਪੰਜ ਅਕਸ਼ਰ ਨਾਸਕੀ ਹਨ, ਮੰਮਾ, ਨੰਨਾ, ngੰਗਾ, ਨਾਣਾ ਤੇ ਞਈਆਂ। ਇਹ ਬੋਲਦੇ ਹੀ ਨੱਕ ਦੇ ਵਿੱਚ ਹਨ ਥੋੜਾ ਥੋੜਾ।
ਰਹਾਉ। ਹਰ ਕੀ ਪਿਆਸ ਪਿਆਸੀ ਕਾਮਨ, ਦੇਖੋ ਰੈਣ ਸਬਾਈ।
ਹੁਣ ਜਿਵੇਂ ਰੈਨ, ਜਿਹਦੀ ਆਵਾਜ਼ ਬੰਦ ਕਰ ਦਾਂਗੇ ਰੈਨ, ਤਾਂ ਇਹਦੀ ਆਵਾਜ਼ ਖਤਮ ਹੋ ਗਈ। ਰੈਨ ਇਹ ਤਾਂ ਨੱਕ 'ਚ ਹੀ ਬੋਲੇਗਾ ਨਾ ਨੰਨਾ। ਹੁਣ ਕਾਮਨ ਹੀ ਸ਼ਬਦ ਹੈ, ਇਹਦਾ ਵੀ ਜੇ ਬੰਦ ਕਰ ਦਾਂਗੇ ਵਾ ਕਾਮਨ, ਫਿਰ ਇਹ ਤੇ ਬੋਲਿਆ ਨਹੀਂ ਜਾਏਗਾ ਸ਼ੁੱਧ ਕਾਮਨ। ਮਾਨ ਸ਼ਬਦ ਹੈ, ਮੰਮਾ ਨੰਨਾ ਮਾਨ, ਜੇ ਉਹਨੂੰ ਕਵਾਂਗੇ ਮਾਨ ਫਿਰ ਤੇ ਗਲਤ ਉਚਾਰਨ ਹੋ ਜਾਏਗਾ। ਇਸ ਤਰ੍ਹਾਂ ਥੋੜਾ ਜਿਹਾ ਜਦੋਂ ਆਪਾਂ ਗਹਿਰਾਈ ਨਾਲ ਇਹਨਾਂ ਨੂੰ ਸਮਝਾਂਗੇ ਪਤਾ ਲੱਗ ਜਾਏਗਾ ਆਪਣੇ ਆਪ।
ਸ੍ਰੀ ਧਰਨਾਥ ਮੇਰਾ ਮਨ ਲੀਨਾ।
ਆ ਸ੍ਰੀ ਧਰ ਬੋਲਣਾ, ਸ਼ੁੱਧ ਨਹੀਂ ਬੋਲਿਆ ਗਿਆ ਸੀ, ਜ਼ਬਾਨ ਜੀ ਥਿੜਕਦੀ ਹੈ, ਇਸ ਕਰਕੇ ਮਿਹਨਤ ਨਾਲ ਸ਼ੁੱਧ ਕਰੋ।
ਸ੍ਰੀ
ਸ੍ਰੀ ਧਰਨਾਥ ਮੇਰਾ ਮਨ ਲੀਨਾ।
ਪ੍ਰਭ ਜਾਣੈ ਪੀਰ ਪਰਾਈ, ਗਣਤ ਸਰੀਰ ਪੀਰ ਹੈ ਹਰ ਬਿਨ।
ਹਾਂ, ਗਣਤ ਸਰੀਰ ਪੀਰ ਹੈ ਹਰ ਬਿਨ, ਇੱਥੇ ਵਿਸਰਾਮ।
ਗੁਰ ਸਬਦੀ ਹਰ ਪਾਈ।
ਪਾਈ ਪਾਠ ਸੁੱਧ ਹੈ, ਬਿੰਦੀ ਤੋਂ ਬਗੈਰ ਪਾਠ ਹੈ ਪੁਰਾਤਨ ਸਰੂਪਾਂ ਦੇ ਵਿੱਚ। ਨਵੀਨ ਪੋਥੀਆਂ 'ਚ ਬਿੰਦੀ ਛਪੀ ਹੋਈ ਹੈ, ਪਾਈ ਛਾਪ ਦਿੱਤਾ, ਪਰ ਪਾਈ ਪਾਠ ਹੈ।
ਹੋ ਹੋ ਦਇਆਲ ਕਿਰਪਾ ਕਰ ਹਰ ਜੀਉ।
ਜਿਹੜਾ ਹੋ ਹੋ ਤੇ ਹੋੜਾ ਦੋ ਲੱਗ ਜਾਣਗੇ, ਹੋਹ ਇਸ ਤਰ੍ਹਾਂ ਬੋਲਣਾ। ਹੋਹ ਦਇਆਲ ਕਿਰਪਾ ਕਰ ਹਰ ਜੀਉ,
ਹਰ ਸਿਉ ਰਹਾ ਸਮਾਈ।
ਇੱਥੇ ਬਿੰਦੀ ਹੈ।
ਐਸੀ ਰਵਤ ਰਵਹੁ ਮਨ ਮੇਰੇ।
ਐਸੀ ਰਵਤ ਰਵ ਹੋ, ਇੱਥੇ ਠਮਕ ਲਾਉਣੀ ਹੈ। ਮਨ ਮੇਰੇ
ਹਰ ਚਰਣੀ ਚਿਤ ਲਾਈ। ਬਿਸਮ ਭਏ ਗੁਣ ਗਾਏ ਮਨੋਹਰ, ਨਿਰਭਉ ਸਹਿਜ ਸਮਾਈ। ਹਿਰਦੈ ਨਾਮ ਸਦਾ ਧੁਨ ਨਿਹਚਲ, ਘਟੈ ਨਾ ਕੀਮਤ ਪਾਈ। ਬਿਨ ਨਾਵੈ ਸਭ ਕੋਈ ਨਿਰਧਨ, ਸਤਿਗੁਰ ਬੂਝ ਬੁਝਾਈ।
ਬੁਝਾਈ।
ਪ੍ਰੀਤਮ ਪ੍ਰਾਨ ਭਏ ਸੁਣ ਸੱਜਣੀ,
ਹਾਂ, ਪ੍ਰੀਤਮ ਪ੍ਰਾਨ ਪਏ ਸੁਨ ਸੱਜਣੀ।
ਦੂਤ ਮੁਏ ਬੇਖ ਖਾਈ। ਜਾਬ ਕੀ ਉਪਜੀ ਤਾਬ ਕੀ ਤੈਸੀ, ਰੰਗ ਰੰਗਲ ਭਈ ਮਨ ਭਾਈ।
ਹਾਂ, ਇਹ ਰੰਗੁਲ ਔਂਕੜ ਛਪਿਆ ਹੋਇਆ, ਪਰ ਪ੍ਰਾਤਨ ਸਰੂਪਾਂ ਚ ਰੰਗਲ ਪਾਠ ਹੀ ਹੈ, ਔਂਕੜ ਨਹੀਂ ਹੈ। ਜਬ ਕੀ ਉਪਜੀ ਤਬ ਕੀ ਤੈਸੀ, ਇੱਥੇ ਵਿਸਰਾਮ। ਰੰਗਲ ਭਈ ਮਨ ਭਾਈ।
ਗੱਗੇ ਔਂਕੜ ਨਹੀਂ।
ਨਹੀਂ, ਹਾਂਜੀ।
ਸਹਿਜ ਸਮਾਧ ਸਦਾ ਲਿਵ ਹਰ ਸਿਉ, ਜੀਵਾਂ ਹਰ ਗੁਣ ਗਾਈ। ਗੁਰ ਕੈ ਸ਼ਬਦ ਰਤਾ ਬੈਰਾਗੀ, ਨਿਜ ਘਰ ਤਾੜੀ ਲਾਈ। ਸੁਧ ਰਸ ਨਾਮ ਮਹਾਰਸ ਮੀਠਾ, ਨਿਜ ਘਰ ਤਤ ਗੁਸਾਈ।
ਸੋਧ ਰਸ ਨਾਮ ਸੁਧ ਰਸ ਨਾਮ ਮਹਾਰਸ ਮੀਠਾ, ਨਿਜ ਘਰ ਤਤ ਗੁਸਾਈ।
ਸਾਈ।
ਇੱਥੇ ਦੋ ਬਿੰਦੀਆਂ ਲੱਗੀਆਂ ਹੋਈਆਂ ਤਾਂ ਇੱਥੇ ਗੁਸਾਈ ਬੋਲਿਆ ਜਾਏਗਾ। ਬਾਕੀ ਥਾਵਾਂ ਤੇ ਜਿੱਥੇ ਨਹੀਂ ਬਿੰਦੀਆਂ ਹੁੰਦੀ ਉੱਥੇ ਗੁਸਾਈ ਉਚਾਰਨ ਕਰਨਾ।
ਤਹ ਹੀ ਮਨ ਜਹ ਹੀ ਤੈ ਰਾਖਿਆ, ਐਸੀ ਗੁਰਮਤਿ ਪਾਈ। ਸਨਕ ਸਨਾਦ ਬ੍ਰਹਮਾਦ ਇੰਦਰਾਦਿਕ,
ਸਨਕ ਸਨਾਦ ਬ੍ਰਹਮਾਦ ਇੰਦਰਾਦਿਕ।
ਭਗਤ ਰਤੇ ਬਨ ਆਈ। ਨਾਨਕ ਹਰ ਬਿਨ ਘਰੀ ਨਾ ਜੀਵਾ, ਹਰ ਕਾ ਨਾਮ ਵਡਾਈ।
ਸਾਰਗ ਮਹੱਲਾ ਪਹਿਲਾ। ਹਰ ਬਿਨ ਕਿਉ ਧੀਰੈ ਮਨ ਮੇਰਾ, ਕੋਟ ਕਲਬ ਕੇ ਦੂਖ ਬਿਨਾਸਨ।
ਨਾ ਕੋਟ ਕਲਪ ਕੇ ਦੂਖ ਬਿਨਾਸਨ।
ਕੋਟ ਕਲਪ ਕੇ ਦੂਖ ਬਿਨਾਸਨ, ਸਾਚ ਦ੍ਰਿੜਾਇ ਨਿਬੇਰਾ। ਰਹਾਉ। ਕ੍ਰੋਧ ਨਿਵਾਰ ਜਲੇ ਹਉ ਮਮਤਾ।
ਕ੍ਰੋਧ ਨਿਵਾਰ ਜਲੇ ਹਉ ਮਮਤਾ।
ਪ੍ਰੇਮ ਸਦਾ ਨੌ ਰੰਗੀ।
ਨੌ ਰੰਗੀ ਪਾਠ ਇਕੱਠਾ ਹੀ ਕਰਨਾ ਹੈ, ਇਕੱਠਾ ਸੰਪਰਦਾ ਚ ਪਾਠ ਕਰਾਇਆ ਜਾਂਦਾ ਹੈ। ਪ੍ਰੇਮ ਸਦਾ ਨੌ ਰੰਗੀ।
ਪ੍ਰੇਮ ਸਦਾ ਨੌ ਰੰਗੀ, ਅਨਭਉ ਬਿਸਰ ਗਏ ਪ੍ਰਭ ਜਾਚਿਆ।
ਆਨ ਭਉ ਬਿਸਰ ਗਏ ਪ੍ਰਭ ਜਾਚਿਆ।
ਹਰ ਨਿਰਮਾਇਲ ਸੰਗੀ।
ਅਨਭਉ ਇਕੱਠਾ ਨਹੀਂ ਕਹਿਣਾ ਹੈ।
ਚੰਚਲ ਮਤ ਤਿਆਗ ਭਉ ਭੰਜਨ ਪਾਇਆ, ਏਕ ਸ਼ਬਦ ਲਿਵ ਲਾਗੀ। ਹਰ ਰਸ ਚਾਖ ਤ੍ਰਿਖਾ ਨਿਵਾਰੀ, ਹਰ ਮੇਲ ਲਏ ਵੱਡ ਭਾਗੀ। ਅਭਰਤ ਸਿੰਚ ਭਏ ਸੁਭਰ ਸਰ, ਗੁਰਮਤਿ ਸਾਚ ਨਿਹਾਲਾ।
ਹਾਂ, ਇਹ ਅਭਰਤ ਹੀ ਉਚਾਰਨ ਕਰਨਾ ਹੈ। ਅਭਰਤ ਸਿੰਚ, ਅਭਰਤ ਤੇ ਵੀ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ। ਅਭਰਤ ਸਿੰਚ, ਇੱਥੇ ਠਮਕ। ਭਏ ਸੁਭਰ ਸਰ, ਇੱਥੇ ਵਿਸਰਾਮ ਹੈ। ਗੁਰਮਤਿ ਸਾਚ ਨਿਹਾਲਾ।
ਅਭਰਤ ਸਿੰਚ ਭਏ ਸੁਭਰ ਸਰ, ਗੁਰਮਤਿ ਸਾਚ ਨਿਹਾਲਾ। ਮਨ ਰਤ ਨਾਮ ਰਤੇ ਨਿਹ ਕੇਵਲ।
ਮਨ ਰਤ, ਇਹ ਪੋਲਾ ਰਤ ਬੋਲਣਾ। ਨਾਮ ਰਤੇ ਨਹੀਂ ਕੇਵਲ, ਅਗਲਾ ਰਤੇ ਪਦ ਕਸ ਕੇ ਬੋਲਣਾ।
ਮਨ ਰਤ ਨਾਮ ਰਤੇ ਨਿਹ ਕੇਵਲ, ਆਦ ਜੁਗਾਦ ਦਇਆਲਾ।
ਪਹਿਲੇ ਰਤ ਦਾ ਅਰਥ ਪ੍ਰੇਮ ਹੈ, ਦੂਜੇ ਰੱਤੇ ਦਾ ਅਰਥ ਰੰਗੇ ਗਏ।
ਮੋਹਨ ਮੋਹ ਲਿਆ ਮਨ ਮੋਰਾ, ਵੱਡਾ ਭਾਗ ਲਿਵ ਲਾਗੀ।
ਮੋਹਨ ਪਦ ਤੇ ਯਮਕ ਲਾ ਦਿੰਦੀ ਹੈ। ਮੋਹਨ ਮੋਹ ਲਿਆ ਮਨ ਮੋਰਾ, ਵੱਡਾ ਭਾਗ ਲਿਵ ਲਾਗੀ।
ਸਾਚ ਵਿਚਾਰ ਕਿਲ ਵਿਖ ਦੁਖ ਕਾਟੇ, ਮਨ ਨਿਰਮਲ ਅਨੁਰਾਗੀ। ਗਹਿਰ ਗੰਭੀਰ ਸਾਗਰ ਰਤਨਾਗਰ, ਅਵਰ ਨਹੀਂ ਆਨ ਪੂਜਾ। ਸ਼ਬਦ ਵਿਚਾਰ ਭਰਮ ਭਉ ਭੰਜਨ, ਅਵਰ ਨ ਜਾਣਿਆ ਦੂਜਾ। ਮਨੁਆ ਮਾਰ ਨਿਰਮਲ ਪਦ ਚੀਨਿਆ, ਹਰ ਰਸ ਰਤੇ ਹਰ ਰਸ ਰਤੇ ਅਧਿਕਾਈ। ਏਕਸ ਬਿਨ ਮੈਂ ਅਵਰ ਨ ਜਾਣਾ, ਸਤ ਗੁਰ ਬੂਝ ਬੁਝਾਈ। ਅਗਮ ਗੋਚਰ ਅਨਾਥ ਅਜੋਨੀ, ਗੁਰਮਤਿ ਏਕੋ ਜਾਣਿਆ। ਸੁਭਰ ਭਰੇ ਨਾਹੀ ਚਿਤ ਡੋਲੈ, ਮਨ ਹੀ ਤੇ ਮਨ ਮਾਨਿਆ। ਗੁਰ ਪ੍ਰਸਾਦੀ ਅਕਥੋ ਕਥੀਐ, ਕਹੋ ਕਹਾਵੈ ਸੋਈ। ਨਾਨਕ ਦੀਨ ਦਇਆਲ ਹਮਾਰੇ, ਅਵਰ ਨ ਜਾਣਿਆ ਕੋਈ।